जम्मू अमृतसर नॅशनल हायवे ते स्थित माधोपुर देतुलन विघडन पलट्या ट्रक्क ਉਥੇ ਹੀ ਜਾਣਕਾਰੀ ਦਿੰਦੇ ਹੋਏ ਟਰੱਕ ਡਰਾਈਵਰ ਨੇ ਦੱਸਿਆ ਕਿ ਅਸੀਂ ਪਠਾਨਕੋਟ ਤੋਂ ਸਬਜ਼ੀ ਪਰ ਕੇ ਪਠਾਨਕੋਟ ਤੋਂ ਜੰਮੂ ਨੂੰ ਜਾ ਰਹੇ ਸੀ ਉਥੇ ਹੀ ਰੋਡ ਤੇ ਟਰੱਕ ਦੇ ਅੱਗੇ ਗਾਈ ਆ ਗਈ ਜਿਸ ਕਾਰਨ ਟਰੱਕ ਦਾ ਬਲੈਸ ਵਿਗੜਿਆ ਤੇ ਕਿਸੇ ਦਾ ਜਾਨੀ ਨੁਕਸਾਨ ਤੇ ਨਹੀਂ ਹੋਇਆ ਪਰ ਮਾਨੀ ਨੁਕਸਾਨ ਹੋ ਗਿਆ ਉਥੇ ਹੈ ਐਸਐਸਐਫ ਰੋਡ ਸੇਫਟੀ ਪੁਲਿਸ ਨੇ ਪਹੁੰਚ ਕੇ ਨਾਲ ਹੋ ਕੇ ਉਸ ਬੰਦੇ ਨੂੰ ਇਲਾਜ ਦੀ ਸਹੂਲਤ ਦਿੱਤੀ ਤੇ ਨਾਲ ਹੋ ਸਮਾਨ ਵੀ ਚੁੱਕਾ ਦਿੱਤਾ ਉਥੇ ਹੀ ਡਰਾਈਵਰ ਨੇ ਐਸਐਸਐਫ ਟੀਮ ਦਾ ਧੰਨਵਾਦ ਕੀਤਾ ਅਤੇ ਉਸ ਨੇ ਕਿਹਾ ਕਿ ਸਰਕਾਰ ਦੀ ਬਹੁਤ ਹੈ ਵਦਿਆ ਮਹਿੰਮ ਹੈ ਕਿ ਇਸ ਟੀਮ ਦਾ ਲੋਕਾਂ ਨੂੰ ਬਹੁਤ ਹੀ ਫਾਇਦਾ ਹੁੰਦਾ ਹੈ ਕਿਉਂਕਿ ਜਦੋਂ ਵੀ ਕੇ ਲੋਕਾਂ ਦੀ ਮਦਦ ਕਰਦੇ ਹਨ ਐਸਐਸਐਫ ਟੀਮ ਦੇ ਅਧਿਕਾਰੀ ਐਸਆਈ ਵਿਜੇ ਕੁਮਾਰ ਸਿਪਾਹੀ ਤਜਿੰਦਰ ਕੁਮਾਰ ਸਿਪਾਹੀ ਰਮਨਦੀਪ ਸਿੰਘ ਆਈ ਭਾਈ ਨੋ ਸਟਾਟਿਓ ਆਇਆ ਹੀ ਨਾ ਪਠਾਨਕੋਟ ਸਾਡਾ ਹੈਗਾ ਸਰਦੀ ਦਾ ਕੰਮ ਆਈ ਪਠਾਨਕੋਟੋਂ ਸੰਜੀਪਰ ਗੈਰ ਰਹੀ ਸਰਦੀ ਉਹਤੀ ਸਾਡੀ ਗੱਡੀ ਹੈਗੀ ਕੈਂਟਰ ਆਹੀ ਭਰ ਗਿਆ ਆ ਗਰੇ ਇੱਥੇ ਜਲ ਮੈਲ ਦੇ ਸਾਹਮਣੇ ਨਾ ਇੱਥੇ ਆ ਗਿਆ ਸੀ ਗੱਡੀ ਜਦੋਂ ਡੋਨ ਉਤਰ ਕੇ ਆ ਰਹੀ ਆ ਕੇ ਇੱਕ ਨਾ ਗਾਂ ਆ ਗਈ ਤੇ ਸਾਡੇ ਡਰਾਈਵਰ ਦਾ ਜਿਹੜਾ ਹੈ ਨਾ ਬੈਲੈਂਸ ਅਨਸਤੂਲਨ ਹੋ ਗਿਆ ਉਹਦੇ ਕੋਲ ਗੱਡੀ ਕੰਟਰੋਲ ਉਸ ਤਾਈ ਡੰਗਰੂ ਬਚਾਉਣ ਦੇ ਖਾਤਰ ਗੱਡੀ ਆਪਣਾ ਆਪਾ ਹੀ ਆਪੇ ਤੋਂ ਬਾਹਰ ਹੋ ਗਈ ਸਾਡੀ ਗੱਡੀ ਨਾਲ ਪਲਟ ਗਈ ਹੈਗੀ ਪਲਟ ਗਈ ਹੈਗੀ ਤੇ ਸਾਡਾ ਸੱਤੀ ਫੂਰ ਦਾ ਬਹੁਤ ਜਿਆਦਾ ਨੁਕਸਾਨ ਹੋ ਗਿਆ ਫਾਈ ਫੋਨ ਕੀਤਾ ਐਸਐਸਐਫ ਵਾਲਿਆਂ ਨੂੰ ਰੋਡ ਵਾਲਿਆਂ ਨੂੰ ਉਹ ਮੌਕੇ ਤੇ ਉਸੇ ਵੇਲੇ ਤੁਰੰਤ ਸਾਡੀ ਕਾਲ ਜਾਣ ਦੇ ਨਾਲ ਹੀ ਸਾਡੇ ਕੋਲ ਆ ਗਏ ਮਿੰਟੋ ਮਿੱਟੀ ਉਹਨਾਂ ਨੇ ਸਾਡੇ ਨਾਲ ਭਾਜੀ ਸਾਰਾ ਸਾਡੇ ਬੰਦੇ 3-4 ਉਹਨਾਂ ਦੇ ਡਿਪਾਰਟਮੈਂਟ ਦੇ ਆ ਕੇ ਸਾਰੇ ਨਾਲ ਉਹਨਾਂ ਨੇ ਹੱਥ ਸਾਰਾ ਸਾਡੀ ਸਬਜ਼ੀ ਦਾ ਜੋੜ ਪਤਾ ਸਾਡੀ ਗੱਡੀ ਕਰਾ ਕੇ ਦੂਜੀ ਗੱਡੀ ਮਗਾ ਕੇ ਫੇਡ ਡਰਮ ਮਗਾ ਕੇ ਸਾਡੀ ਉਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਬਹੁਤ ਜ਼ਿਆਦਾ ਹੈਲਪ ਆਪਾਂ ਉਹਨਾਂ ਨੇ ਬਹੁਤ ਬਹੁਤ ਦਿਲੋਂ ਦਿਲ ਤੋਂ ਸ਼ੁਕਰੀਆ ਬਾ ਕਰਦੇ ਆ ਚਲੋ ਜੀ ਮਾਰਾ ਜ ਉਹਨਾਂ ਦਾ ਭਲਾ ਕਰੇ ਸਾਡਾ ਸੋਦਾ ਉਹਨਾਂ ਨੇ ਸਾਰਾ ਇਕੱਠਾ ਕਰਤਾ ਪੂਰੇ ਰੋਡ 'ਚ ਵਿਛਕ ਦਿਖ ਰਿਆ ਸੀਗਾ ਖਿਲ ਰਿਆ ਸੀ ਉਹਨਾਂ ਨੇ ਸਾਡੇ ਨਾਲ ਆ ਕੇ ਵਿਚਾਰਿਆ ਨੇ ਸਾਨੂੰ ਚਾਹ ਪਾਣੀ ਪਿਆਇਆ ਦੁੱਧ ਚ ਖਲਦੀ ਪਾ ਕੇ ਪਿਆਈ ਬਹੁਤ ਜ਼ਿਆਦਾ ਉਹਨਾਂ ਨੇ ਸਾਡੀ ਬਹੁਤ ਜ਼ਿਆਦਾ ਮਦਦ ਕੀਤੀ ਹੈਗੀ ਅਸੀਂ ਦਿਲੋਂ ਉਹਨਾਂ ਦਾ ਸ਼ੁਕਰੀਆ ਦਾ ਕਰਦੇ ਹਾਂ